ਦੋਸਤੋ, ਅੱਜ ਦੀ ਵੀਡੀਓ ਵਿੱਚ ਮੈਂ ਲੈ ਕੇ ਆਇਆ ਹਾਂ ਤੁਹਾਡੇ ਲਈ admission notice the Punjab State Board of Technical Education and Industrial Training ਵੱਲੋਂ, ਜਿਹਦੇ ਵਿੱਚ admission to diploma course session 2024-25 ਵਾਸਤੇ ਜਿਹੜਾ ਨੋਟੀਫਿਕੇਸ਼ਨ ਆਇਆ ਹੋਇਆ ਹੈ। ਦੋਸਤੋ, ਥੋੜ੍ਹੇ ਦਿਨ ਪਹਿਲਾਂ ਮੈਂ ਇਸੇ ਐਡਮਿਸ਼ਨ ਸੰਬੰਧੀ ਇੱਕ WhatsApp 'ਤੇ ਮੈਸੇਜ ਪਾਇਆ ਸੀਗਾ। ਮੈਂ ਉਸੇ ਮੈਸੇਜ ਤੋਂ ਸ਼ੁਰੂ ਕਰਦਾ ਹਾਂ, ਕਿਉਂਕਿ ਜਿਹੜੀ ਮੇਰੀ ਅੱਜ ਦੀ ਵੀਡੀਓ ਆ, ਇਹ ਇਸੇ ਮੈਸੇਜ ਨਾਲ ਸੰਬੰਧ ਰੱਖਦੀ ਆ। ਤੋ ਸਭ ਤੋਂ ਪਹਿਲਾਂ ਤੁਹਾਡੇ ਆਪਣੇ YouTube channel Welfare Soch 'ਤੇ ਤੁਹਾਡਾ ਸਵਾਗਤ ਹੈ। ਜਿਨ੍ਹਾਂ ਸਾਥੀਆਂ ਨੇ ਹਜੇ ਤੱਕ subscribe ਨਹੀਂ ਕੀਤਾ, ਉਹ ਪਲੀਜ਼ subscribe ਕਰ ਲਓ ਔਰ ਨਾਲ ਹੀ ਬੈਲ ਆਈਕਨ ਦਾ ਬਟਨ ਦੱਬ ਕੇ ਇਹਨੂੰ ਘੰਟੀ ਦਾ ਜਿਹੜਾ ਬਟਨ ਆ ਉਹ ਔਨ ਕਰ ਲਓ। ਮੈਂ WhatsApp 'ਤੇ ਮੈਸੇਜ ਪਾਇਆ ਸੀ ਦੋਸਤੋ। ਇਸ ਮੈਸੇਜ ਨੂੰ ਪੜ੍ਹਨ ਤੋਂ ਬਾਅਦ ਮੈਨੂੰ ਬਹੁਤ ਸਾਰੇ ਫੋਨ ਆਏ। ਉਹ ਫੋਨ ਕਾਲ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਜੋ ਕੁਆਸਚਨ ਸੀਗੇ, ਉਹ ਕੁਆਸਚਨ ਦੇ ਆਨਸਰ ਮੈਂ ਇਸ ਵੀਡੀਓ ਵਿੱਚ ਦੇਵਾਂਗਾ। ਔਰ ਇਹ ਜਿਹੜੀ ਐਡਮਿਸ਼ਨ ਆ, ਹਜੇ ਤੱਕ ਚੱਲਦੀ ਪਈ ਆ। ਮੇਰੇ ਇਸ ਮੈਸੇਜ ਨੂੰ ਨਜ਼ਰ ਅੰਦਾਜ਼ ਨਾ ਕਰਿਓ। ਮੈਂ ਲਿਖਿਆ ਸੀਗਾ, ਮੇਰੇ ਇਸ ਮੈਸੇਜ ਨੂੰ ਨਜ਼ਰ ਅੰਦਾਜ਼ ਨਾ ਕਰੋ, ਜਿਹੜੇ ਗਰੀਬ ਐਸਸੀ ਕਹਿੰਦੇ ਸਾਡੇ ਕੋਲ ਬੱਚਿਆਂ ਨੂੰ ਪੜ੍ਹਾਉਣ ਲਈ ਪੈਸੇ ਨਹੀਂ, ਉਹਨਾਂ ਨੂੰ ਲੈ ਕੇ ਆਓ। ਸਾਥੀਓ, ਪੰਡਤ ਜਗਤ ਰਾਮ ਸਰਕਾਰੀ ਪੋਲੀਟੈਕਨਿਕ ਕਾਲਜ ਹੁਸ਼ਿਆਰਪੁਰ ਵਿੱਚ ਦਾਖਲਾ ਸ਼ੁਰੂ ਹੋ ਗਿਆ ਹੈ। 10ਵੀਂ ਜਾਂ 12ਵੀਂ ਪਾਸ ਜਿਨ੍ਹਾਂ ਐਸਸੀ ਬੱਚਿਆਂ ਦੇ ਮਾਂ-ਬਾਪ ਦੀ ਸਾਲਾਨਾ ਆਮਦਨ 2.5 ਲੱਖ ਤੋਂ ਘੱਟ ਹੈ, ਉਹਨਾਂ ਦੀ ਪੂਰੇ 3 ਸਾਲ ਦੀ ਫੀਸ 1683 ਰੁਪਏ ਹੈ। ਜਿਹੜੇ ਜਨਰਲ ਦੇ ਬੱਚੇ ਹਨ, ਉਹਨਾਂ ਦੀ ਫੀਸ ਵੀ ਮੁੱਖ ਮੰਤਰੀ ਸਕਾਲਰਸ਼ਿਪ ਸਕੀਮ ਅਧੀਨ ਬਹੁਤ ਘੱਟ ਹੈ। ਸਾਥੀਓ, ਅੱਜ ਦੇ ਸਮੇਂ ਇੰਨੀ ਘੱਟ ਫੀਸ ਵਿੱਚ 3 ਸਾਲ ਦਾ ਇੰਜੀਨੀਅਰਿੰਗ ਡਿਪਲੋਮਾ ਸਰਕਾਰੀ ਪੋਲੀਟੈਕਨਿਕ ਕਾਲਜ ਵਿੱਚ ਹੋ ਰਿਹਾ ਹੈ। ਸਟਾਫ ਨੌਕਰੀ ਲਵਾਉਣ ਦੀ ਗਰੰਟੀ ਵੀ ਦੇ ਰਿਹਾ ਹੈ। ਹੋਰ ਸਾਨੂੰ ਕੀ ਚਾਹੀਦਾ? ਡਿਪਲੋਮਾ ਤੋਂ ਬਾਅਦ ਚਾਹੇ ਬੀਟੈਕ, ਐਮਟੈਕ, PhD ਕਰੋ, ਬਸ ਰਸਤਾ ਖੁੱਲ੍ਹ ਜਾਂਦਾ ਹੈ। ਇਸ ਮੈਸੇਜ ਨੂੰ ਘਰ ਘਰ ਪੁੱਜਦਾ ਕਰੋ। ਦਾਖਲਾ ਲੈਣ ਲਈ ਮੇਰੇ ਨਾਲ ਸੰਪਰਕ ਕਰੋ। ਮੈਂ ਆਪਣਾ ਨਾਮ ਦੱਸਿਆ ਸੀ ਵਿੱਚ, ਕਸ਼ਮੀਰ ਲੱਦੜ, ਅਤੇ ਆਪਣਾ ਫੋਨ ਨੰਬਰ ਸੀ ਮੇਰਾ 9878199822। ਤੋ ਇਹਦੇ ਨਾਲ ਹੀ ਇੱਕ ਛੋਟੀ ਜਿਹੀ ਮੇਰੀ ਬੇਨਤੀ ਸੀ ਕਿ ਇਸ ਦੇ ਨਾਲ ਹੀ ਮੇਰਾ YouTube channel Welfare Soch subscribe ਕਰ ਲਵੋ। ਸਾਰੇ ਨੌਕਰੀਆਂ ਦੀ ਜਾਣਕਾਰੀ ਮੈਂ ਇੱਥੇ ਦਿੰਦਾ ਹਾਂ। ਤੋ ਇਹ ਜਿਹੜਾ ਮੇਰਾ ਮੈਸੇਜ ਸੀ ਦੋਸਤੋ, ਬਹੁਤ ਸਾਥੀਆਂ ਨੇ ਬਹੁਤ ਕਮਾਇਆ, ਬਹੁਤ ਵਧੀਆ ਰਿਸਪੌਂਸ ਆਇਆ ਅਤੇ ਬਹੁਤ ਵਧੀਆ ਮਤਲਬ ਕਿ ਇਹਦਾ ਰਿਸਪੌਂਸ ਜਿਹੜਾ ਆਇਆ, ਲੋਕਾਂ ਤੱਕ ਇਸ ਮੈਸੇਜ ਦੀ ਜਿਹੜੀ ਪਹੁੰਚ ਪੂਰੀ ਹੋਈ ਆ। ਹੁਣ ਮੈਂ ਦੱਸਣਾ ਕੀ ਚਾਹੁੰਦਾ ਤੁਹਾਨੂੰ ਇਸ ਮੈਸੇਜ ਦੇ ਬਾਰੇ, ਇਹ ਜੋ ਮੈਨੂੰ ਲੋਕਾਂ ਨੇ ਕੁਆਸਚਨ ਕੀਤੇ ਆ, ਕੁਆਸਚਨ ਇਹ ਕੀਤੇ ਸੀਗੇ ਕਿ ਇਹ ਜਿਹੜਾ ਮੈਸੇਜ ਮੈਂ ਪਾਇਆ ਸੀ ਹੁਸ਼ਿਆਰਪੁਰ ਦੇ ਕਾਲਜ ਵਾਸਤੇ, ਪਰ ਮੈਨੂੰ ਜਿਹੜੇ ਟੈਲੀਫੋਨ ਆਏ, ਪੂਰੇ ਪੰਜਾਬ ਤੋਂ ਆਏ ਆ, ਕਿਉਂਕਿ ਜਦੋਂ ਮੈਸੇਜ ਘੁੰਮਦਾ ਤਾਂ ਪੂਰੇ ਪੰਜਾਬ 'ਚ ਘੁੰਮਦਾ, ਅਤੇ ਫਿਰ ਮੈਨੂੰ ਉਹਨੂੰ ਦੱਸਣਾ ਪੈਂਦਾ ਸੀਗਾ ਵੀ ਇਹ ਜਿਹੜੀ ਸਕੀਮ ਆ ਸਰਕਾਰੀ ਕਾਲਜਾਂ ਵਿੱਚ ਸਾਰੇ ਵਿੱਚ ਹੀ ਆ। ਜਿਹੜੀ ਤਾਂ SC scholarship ਮਿਲਦੀ ਹੈ, ਇਹ ਤਾਂ ਚਾਹੇ ਸਰਕਾਰੀ ਹੋਣ ਚਾਹੇ ਪ੍ਰਾਈਵੇਟ ਹੋਣ ਪੋਲੀਟੈਕਨਿਕ ਕਾਲਜ, ਇਹ ਸਾਰੇ ਵਿੱਚ ਹੀ ਆ ਪੰਜਾਬ ਦੇ। ਜਿਹੜੀ CM scholarship ਆ, ਜਿਹੜੀ ਜਨਰਲ ਕੈਟਾਗਰੀ ਵਾਸਤੇ ਆ, ਉਹ ਸਿਰਫ ਸਰਕਾਰੀ ਕਾਲਜਾਂ ਵਿੱਚ ਵਾ। ਮੈਂ ਮਤਲਬ ਕਿ ਅੱਜ ਤੁਹਾਨੂੰ ਇਹ ਦੱਸਣ ਲੱਗਾ ਵੀ ਕਿਹੜੇ ਸਰਕਾਰੀ ਕਾਲਜਾਂ ਵਿੱਚ, ਮਤਲਬ ਕਿ ਅਗਰ ਤੁਸੀਂ ਪੰਜਾਬ ਸਟੇਟ ਟੈਕਨੀਕਲ ਐਜੂਕੇਸ਼ਨ ਦੀ ਵੈਬਸਾਈਟ 'ਤੇ ਜਾਂਦੇ ਹੋ ਤਾਂ ਉੱਥੇ ਤੁਸੀਂ ਲਿਸਟ ਆਫ ਕਾਲਜ ਕੱਢ ਕੇ ਦੇਖਦੇ ਹੋ ਤਾਂ ਜਿਹੜੇ ਕਾਲਜ ਨਿਕਲਦੇ ਕੋਈ 30 31 ਕਾਲਜ ਲਗਭਗ ਹੈਗੇ ਆ ਜਿਹੜੇ ਸਰਕਾਰੀ ਆ। ਉਹਨਾਂ ਕਾਲਜਾਂ ਵਿੱਚ ਇਹ ਕਿਹੜੇ ਕਿਹੜੇ, ਜਿੱਦਾਂ ਹੁਣ ਦੇਖੋ, Government College of Garment Technology Amritsar, fashion designing garment technology the course ਹੁੰਦਾ ਇੱਥੇ। Government Institute of Textile Ludhiana, Government Polytechnic College Firozpur, Government Polytechnic Dinanagar, ਇੱਥੇ ਕਿਹੜੀ ਕੰਪਿਊਟਰ ਅਤੇ ਇਲੈਕਟ੍ਰੋਨਿਕਸ ਹੁੰਦੀ ਆ। Government Polytechnic Jalandhar, computer science, electronics, information technology, library and information science ਦੀ ਹੁੰਦੀ ਹੈ ਅਤੇ ਡਿਪਲੋਮਾ। ਗੌਰਮੈਂਟ ਪੋਲੀਟੈਕਨਿਕ ਪਟਿਆਲਾ, ਇੱਥੇ ਚਾਰ ਤਰ੍ਹਾਂ ਦੇ ਕੋਰਸ, ਡਿਪਲੋਮਾ ਕੋਰਸ ਹੁੰਦੇ ਆ: computer science and engineering, electronics and communication engineering, information technology, medical lab technology. ਸੋ ਇਹ ਜਿਹੜੀ ਲਿਸਟ ਹੈਗੀ ਹੈ, ਇਹਨਾਂ ਦੀ ਵੈਬਸਾਈਟ 'ਤੇ ਪਈ ਆ। ਮੈਂ ਅੱਜ ਦੀ ਵੀਡੀਓ ਵਿੱਚ ਇਹ ਦੱਸਣਾ ਚਾਹੁੰਦਾ ਕਿ ਮੈਨੂੰ ਕੁਐਸਚਨ ਇਹੀ ਆਏ ਕਿ ਪੰਜਾਬ ਦੇ ਲੋਕ ਇਹ ਸੋਚਦੇ ਆ ਕਿ ਇਹ ਜਿਹੜੀ ਸਕੀਮ ਆ ਸਿਰਫ ਹੁਸ਼ਿਆਰਪੁਰ 'ਚ ਵਾ। ਇਹ ਮੈਂ ਲਿਸਟ ਤਾਂ ਤੁਹਾਨੂੰ ਡਾਊਨਲੋਡ ਕਰਕੇ ਪਬਲਿਕ ਕਰ ਰਿਹਾ ਕਿ ਇਹਨਾਂ ਕਾਲਜਾਂ ਵਿੱਚ, ਜਿਹੜੇ ਕਾਲਜ ਮੈਂ ਤੁਹਾਨੂੰ ਦੱਸਦਾ ਪਿਆ, ਉਹਨਾਂ ਦੀ ਵੈਬਸਾਈਟ 'ਤੇ ਪਿਆ ਪੰਜਾਬ ਟੈਕਨੀਕਲ ਐਜੂਕੇਸ਼ਨ ਦੀ, ਇਹਨਾਂ ਕਾਲਜਾਂ ਵਿੱਚ ਵੀ ਸੇਮ ਸਕੀਮ ਸਕਾਲਰਸ਼ਿਪ ਦੀ ਚੱਲਦੀ ਪਈ ਆ, ਜਿਨ੍ਹਾਂ ਵਿੱਚ SC ਬੱਚਿਆਂ ਦੀ, ਜਿਨ੍ਹਾਂ ਦੀ ਫੀਸ 2.5 ਲੱਖ ਤੋਂ ਘੱਟ ਹੈ, ਉਹਨਾਂ ਦੀ ਜਿਹੜੀ ਫੀਸ ਆ, ਜੋ ਮੈਂ ਆਪਣੇ ਮੈਸੇਜ 'ਚ ਲਿਖੀ ਸੀ 1683 ਰੁਪਏ, ਉਹੀ ਲੱਗੇਗੀ। ਗੌਰਮੈਂਟ ਪੋਲੀਟੈਕਨਿਕ ਮੋਗਾ, ਜਿਹੜੇ ਜਿਹੜੇ ਇੱਥੇ ਕੋਰਸ ਹੁੰਦੇ, ਦੇਖੋ ਨਾਲ ਲਿਸਟ ਲੱਗੀ ਹੋਈ ਆ, ਸਾਰੀ ਲਿਖਿਆ ਪਿਆ। ਤੁਸੀਂ ਸੋਚ ਲੈਂਦੇ ਕਿ ਫਲਾਣੇ ਕਾਲਜ 'ਚ ਕੋਰਸ ਹੁੰਦਾ, ਕਿ ਮੈਨੂੰ ਪੁੱਛਦੇ ਹੋ ਫੋਨ ਕਰਕੇ ਕਿ ਅਸੀਂ ਮੋਗੇ ਤੋਂ ਬੋਲਦੇ ਆ, ਕਿ ਇੱਥੇ ਇਲੈਕਟ੍ਰੋਨਿਕਸ ਦਾ ਕੋਰਸ ਹੁੰਦਾ ਕਿ ਨਹੀਂ ਹੁੰਦਾ। ਅੱਜ ਮੈਂ ਤੁਹਾਨੂੰ ਦੱਸ ਰਿਹਾ ਸਾਰੀ ਇਹ ਲਿਸਟ ਵਾ। ਤੁਸੀਂ ਇਹ ਲਿਸਟ ਨੂੰ ਲੈਣ ਵਾਸਤੇ ਤੁਸੀਂ ਮੇਰਾ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ WhatsApp group ਦਾ ਲਿੰਕ ਵਾ, ਤੁਸੀਂ ਉਸ ਲਿੰਕ 'ਤੇ ਜਾ ਕੇ ਜੁਆਇਨ ਕਰ ਸਕਦੇ ਹੋ। ਤੁਹਾਨੂੰ ਇਹ ਲਿਸਟ ਮੇਰੇ WhatsApp group ਵਿੱਚ ਮਿਲ ਜਾਏਗੀ। ਨਹੀਂ ਤਾਂ ਤੁਸੀਂ ਜਦੋਂ ਉੱਥੇ ਮੈਸੇਜ ਕਰੋਗੇ ਮੈਨੂੰ ਉਸ ਗਰੁੱਪ ਵਿੱਚ, ਤਾਂ ਮੈਂ ਤੁਹਾਨੂੰ ਇਹ ਜਿਹੜੀ PDF ਹੈਗੀ ਆ ਕਾਲਜਾਂ ਦੇ ਨਾਮ ਦੀ, ਉਹ ਤੁਹਾਨੂੰ ਦੁਬਾਰਾ ਤੋਂ ਸੈਂਡ ਕਰ ਦਿਆਂਗਾ। ਬਹੁਤ ਮੈਸੇਜ ਕਮਾਇਆ, ਬਹੁਤ ਫਾਇਦਾ ਹੋਇਆ ਲੋਕਾਂ ਨੂੰ। ਜਿਹੜੇ ਕਾਲਜ ਵਿੱਚ ਮੈਂ ਐਡਮਿਸ਼ਨ ਕਰਵਾਉਣੀ ਚਾਹੁੰਦਾ ਸੀ, ਉਹਨਾਂ ਕਾਲਜਾਂ ਵਿੱਚ ਕਾਫੀ ਐਡਮਿਸ਼ਨ ਹੋਈ ਆ। ਔਰ ਜਿੱਦਾਂ PTJR Government Polytechnic College Hoshiarpur, ਇੱਥੇ civil engineering, computer science and engineering, electrical engineering, electronics and communication, mechanical engineering ਔਰ ਪਲਾਸਟਿਕ ਟੈਕਨੋਲੋਜੀ, ਇਹ ਸਾਰੇ ਡਿਪਲੋਮਾ ਜਿਹੜਾ ਹੁੰਦੇ ਆ ਉਹ। ਅਤੇ ਇਹਨਾਂ ਵਿੱਚ ਮੈਂ ਦੇਖਦਾ ਕਿ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ ਵੀ ਫਰੀ ਅਗਰ ਕੋਈ ਸਰਕਾਰ ਕਰਾ ਰਹੀ ਹੈ ਤਾਂ ਅਸੀਂ ਆਪਣੇ ਬੱਚਿਆਂ ਨੂੰ ਕਰਵਾ ਦਈਏ। ਪਰ ਜਿਸ ਦੱਸਿਆ, ਮੈਂ ਬਾਰ-ਬਾਰ ਦੱਸਦਾ ਪਿਆ ਵੀ ਲੋਕਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਕਿਹੜੇ ਕਿਹੜੇ ਕਾਲਜਾਂ ਵਿੱਚ ਇਹ ਹੁੰਦਾ ਆ। ਇਹ 30 31 ਦੇ ਕਾਲਜ ਸਾਥੀਓ ਹੈਗੇ ਆ ਸਰਕਾਰੀ, ਜਿਨ੍ਹਾਂ ਵਿੱਚ CM scheme ਜਿਹੜੀ ਜਨਰਲ ਵਾਸਤੇ ਵੀ ਜਿਹੜੇ ਇਹ ਸਕਾਲਰਸ਼ਿਪ ਸਕੀਮ ਜਿਹੜੀ ਇਹ ਚੱਲਦੀ ਪਈ ਉਹਨਾਂ ਦੇ ਨੰਬਰਾਂ ਦੇ ਹਿਸਾਬ ਨਾਲ। ਅਤੇ ਜਿਹੜੇ ਬਾਕੀ ਕਾਲਜ ਹੈਗੇ ਆ, ਉਹਨਾਂ ਵਿੱਚ ਸਾਰੇ ਵਿੱਚ ਹੀ ਜਿਹੜੇ SC ਬੱਚਿਆਂ ਦੀ ਸਕਾਲਰਸ਼ਿਪ ਦਾ ਉਹ ਚੱਲਦਾ ਆ। ਟੈਕਨੀਕਲ ਐਜੂਕੇਸ਼ਨ ਇੱਕ ਇੱਦਾਂ ਦਾ ਡਿਪਾਰਟਮੈਂਟ ਆ ਜਿੱਥੇ ਕੋਈ ਵੀ PMS ਦਾ ਕੇਸ ਜਿਹੜਾ ਉਹ ਪੈਂਡਿੰਗ ਨਹੀਂ ਰਹਿੰਦਾ। ਕੋਈ ਵੀ ਇੱਦਾਂ ਦਾ ਕੇਸ ਨਹੀਂ ਕਿ ਜਿੱਦਾਂ ਬਾਕੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦਾ ਹਮੇਸ਼ਾ ਤੁਸੀਂ ਦੇਖਿਆ ਸੰਘਰਸ਼ ਚੱਲਦਾ ਰਹਿੰਦਾ, ਹੋਰ ਪ੍ਰਾਈਵੇਟ ਯੂਨੀਵਰਸਿਟੀ ਦਾ ਸੰਘਰਸ਼ ਚੱਲਦਾ ਰਹਿੰਦਾ ਸਕਾਲਰਸ਼ਿਪ ਨੂੰ ਲੈ ਕੇ, ਪਰ ਟੈਕਨੀਕਲ ਐਜੂਕੇਸ਼ਨ ਦਾ ਇੱਦਾਂ ਦਾ ਸਿਸਟਮ ਆ ਵੀ ਇੱਥੇ ਤੁਹਾਨੂੰ PMS ਦਾ ਕੋਈ ਵੀ ਪੈਂਡਿੰਗ ਕੇਸ ਨਹੀਂ ਮਿਲਦਾ ਜਿੱਥੇ ਬੱਚਿਆਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇ। ਸੋ ਇਹ ਮੈਂ ਲਿਸਟ ਦੱਸੀ, ਇਹਦੇ ਵਿੱਚ ਤੁਸੀਂ ਲਿਸਟ ਦੇਖੋ, ਇਹ ਲਗਭਗ ਪੂਰੇ ਪੰਜਾਬ ਦੇ ਸਰਕਾਰੀ ਅਤੇ ਪ੍ਰਾਈਵੇਟ ਕਾਲਜ ਮਿਲਾ ਕੇ 91 ਕਾਲਜਾਂ ਦੀ ਲਿਸਟ ਇਹਦੇ ਵਿੱਚ ਦਿੱਤੀ ਹੋਈ ਆ। ਅਤੇ ਇਹ ਜਿਹੜੇ ਕੋਰਸ ਕਰਾਉਂਦੇ ਹੁਣ, ਇਹ ਵਾਲੀ ਲਿਸਟ ਆ ਗਈ, ਇਹ ਵੀ ਨਾਲ ਹੀ ਇਹਦੇ ਲਿਸਟ ਆਫ ਡਿਪਲੋਮਾ ਕੋਰਸ, ਕਿਹੜੇ ਕਿਹੜੇ ਕੋਰਸ ਕਿੰਨੇ ਕਿੰਨੇ ਸਾਲ ਦੇ, ਦੇਖੋ ਉੱਪਰ ਸਾਰਾ ਇਹ ਲਿਖਿਆ ਹੋਇਆ ਆ, ਹੈ ਨਾ। ਇੱਕ ਨੰਬਰ ਤੋਂ ਸ਼ੁਰੂ ਹੋ ਜਾਂਦਾ ਅਤੇ ਲਗਭਗ ਇਹ 30 ਕੋਰਸ ਜਿਹੜੇ ਇਹ ਟੈਕਨੀਕਲ ਐਜੂਕੇਸ਼ਨ ਪੂਰੇ ਪੰਜਾਬ ਵਿੱਚ ਜਿਹੜਾ ਕਰਵਾਉਂਦਾ ਵਾ, ਜਿਹਦੇ ਵਿੱਚ electrical engineering, electronics engineering, fashion designing, garment technology, information technology, interior design decoration, knitting, leather technology, ਹਾਂਜੀ, library and information science, mechanical engineering, mechatronics engineering, medical lab technology। ਇਹ ਸਾਰੇ ਡਿਪਲੋਮਾ ਕਿੰਨੇ ਸਾਲ ਦਾ ਨਾਲ ਤੇ ਲਿਖਿਆ ਹੋਇਆ ਸਾਰਾ। ਫਾਰਮੇਸੀ ਦਾ ਡਿਪਲੋਮਾ ਵੀ ਹੁੰਦਾ ਆ। ਫਾਰਮੇਸੀ ਦਾ ਡਿਪਲੋਮਾ ਮਿੱਤਰੋ ਹੁਸ਼ਿਆਰਪੁਰ ਹੀ ਹੋ ਜਾਂਦਾ ਆ। ਪਲਾਸਟਿਕ ਟੈਕਨੋਲੋਜੀ ਦਾ ਡਿਪਲੋਮਾ ਪੰਜਾਬ ਦੀ ਇੱਕੋ ਇੱਕ ਕਾਲਜ 'ਚ ਹੁੰਦਾ ਆ, ਹੁਸ਼ਿਆਰਪੁਰ ਪੰਡਤ ਜਗਤ ਰਾਮ ਗੌਰਮੈਂਟ ਪੋਲੀਟੈਕਨਿਕ 'ਚ ਹੁੰਦਾ ਆ। ਇਸੇ ਤਰੀਕੇ ਨਾਲ ਜਿਹੜੇ ਬਾਕੀ ਡਿਪਲੋਮਾ ਹੁੰਦੇ ਆ, ਉਹ ਸਾਰੇ ਕਿੰਨੇ ਕਿੰਨੇ ਸਾਲ ਦੇ ਨਾਲ ਲਿਖਿਆ ਹੋਇਆ। ਇਹ ਸਾਰੇ ਜਿਹੜੇ ਹੈਗੇ ਆ, ਇਹ ਅੱਜ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ। ਔਰ ਮੈਂ ਇਹ ਆਸ ਕਰਦਾ ਹਾਂ, ਹਜੇ ਮੇਰੀ ਵੀਡੀਓ ਖਤਮ ਨਹੀਂ ਹੋਈ, ਮੈਂ ਤੁਹਾਨੂੰ ਅਗਾਂਹ ਬਹੁਤ ਇੰਪੋਰਟੈਂਟ ਜਾਣਕਾਰੀ, ਵੀਡੀਓ ਨੂੰ ਛੱਡਿਓ ਨਾ, ਬਹੁਤ ਇੰਪੋਰਟੈਂਟ ਜਾਣਕਾਰੀ ਹਜੇ ਮੈਂ ਤੁਹਾਨੂੰ ਜਿਹੜੀ ਉਹ ਦੇਣੀ ਆ। ਮੈਂ ਆਸ ਕਰਦਾ ਹਾਂ ਕਿ ਜਿਹੜੀ ਵੀਡੀਓ ਤੁਸੀਂ ਜਿੱਦਾਂ ਅੱਗੇ ਮੈਸੇਜ share ਕੀਤਾ, ਉਹਦੇ ਨਾਲ ਬਹੁਤ ਸਾਰੇ ਗਰੀਬ ਬੱਚਿਆਂ ਨੂੰ ਫਾਇਦਾ ਹੋਇਆ ਔਰ ਉਹਨਾਂ ਨੇ ਉਸ ਮੈਸੇਜ ਨੂੰ ਪੜ੍ਹ ਕੇ ਬੇਸ਼ੱਕ ਮੈਨੂੰ ਫੋਨ ਕਰਕੇ ਕਾਲਜ ਵਿੱਚ ਐਡਮਿਸ਼ਨ ਲਈ ਆ। ਮੈਂ ਬਾਕੀ ਕਾਲਜਾਂ ਵਿੱਚ ਵੀ ਬੱਚੇ ਭੇਜੇ ਆ ਸਰਕਾਰੀ ਵਿੱਚ। ਤਾਂ ਹੁਣ ਇਸ ਵੀਡੀਓ ਨੂੰ ਵੀ ਆਪਾਂ ਇੱਦਾਂ ਹੀ share ਕਰੀਏ ਔਰ subscribe ਕਰ ਦਈਏ। ਜਿਨ੍ਹਾਂ ਨੇ ਹਜੇ ਤੱਕ ਇਸ ਚੈਨਲ ਨੂੰ subscribe ਨਹੀਂ ਕੀਤਾ, Welfare Soch ਨੂੰ, ਉਹ Please subscribe ਕਰ ਲਓ, ਤਾਂ ਜੋ ਜਿਹੜੀ ਮੈਂ ਵੀਡੀਓ ਪਾਵਾਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਵੀਡੀਓ ਪਹੁੰਚ ਜਾਵੇ। ਖਾਸ ਤੌਰ 'ਤੇ ਜਿਹੜੇ ਬੱਚੇ ਆ, 10ਵੀਂ ਤੋਂ ਬਾਅਦ ਬੱਚੇ, 12ਵੀਂ ਤੋਂ ਬਾਅਦ ਬੱਚੇ, ਜਾਂ BA ਤੋਂ ਬਾਅਦ, ਜਾਂ ਡਿਪਲੋਮੇ ਤੋਂ ਬਾਅਦ, ਜਾਂ BTech ਤੋਂ ਬਾਅਦ ਜਿਹੜੇ ਬੱਚੇ ਨੇ, ਕੈਂਡੀਡੇਟ ਨੇ, ਉਹ ਜ਼ਰੂਰ subscribe ਕਰ ਲਓ, ਕਿਉਂਕਿ ਮੈਂ ਇਹਦੇ 'ਤੇ ਗੌਰਮੈਂਟ ਦੀ ਔਰ ਪ੍ਰਾਈਵੇਟ ਨੌਕਰੀਆਂ ਬਾਰੇ ਦੱਸਦਾ ਹੀ ਰਹਿੰਦਾ ਹਾਂ। ਔਰ ਨਾਲ ਲੱਗਦਾ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ WhatsApp group ਦਾ ਲਿੰਕ ਆ, ਉਹਨੂੰ ਵੀ ਜ਼ਰੂਰ ਜੁਆਇਨ ਕਰ ਲਵੋ।
ਹੁਣ ਜਿਹੜੀ ਕਾਉਂਸਲਿੰਗ ਹੋਣੀ ਆ ਐਡਮਿਸ਼ਨ ਵਾਸਤੇ, ਔਨਲਾਈਨ ਹੋਣੀ ਆ, ਇਹ ਸ਼ੁਰੂ ਹੋ ਚੁੱਕੀ ਆ। ਇਹ 7/6 ਤੋਂ ਸ਼ੁਰੂ ਹੋ ਚੁੱਕੀ ਆ ਔਰ ਇਹਦਾ ਪਹਿਲਾ ਰਾਊਂਡ ਜਿਹੜਾ ਰਜਿਸਟ੍ਰੇਸ਼ਨ ਦਾ ਸੀਗਾ, ਉਹ ਖਤਮ ਹੋ ਚੁੱਕਾ ਆ। ਹੁਣ ਇਹਦਾ ਚੁਆਇਸ ਫਿਲਿੰਗ ਵਾਲਾ ਚੱਲਦਾ ਪਿਆ ਰਾਊਂਡ। ਚੁਆਇਸ ਫਿਲਿੰਗ ਤੋਂ ਬਾਅਦ ਇਹਦਾ ਜਿਹੜਾ ਫਸਟ ਰਾਊਂਡ ਹੈਗਾ, ਉਹਦੀ ਜਿਹੜੀ ਰਿਜ਼ਲਟ ਆਉਣਾ 16/7 ਨੂੰ ਆਉਣਾ। ਫਿਰ ਜਿਹੜਾ ਬੱਚਿਆਂ ਨੇ ਰਜਿਸਟ੍ਰੇਸ਼ਨ ਕੀਤੀ ਹੋਈ ਆ, ਉਹਨਾਂ ਨੇ 17 ਤੋਂ ਲੈ ਕੇ 31/7 ਤੱਕ ਜਿਹੜੇ ਆਪਣੇ ਡਾਕੂਮੈਂਟ ਵੈਰੀਫਿਕੇਸ਼ਨ ਕਰਾ ਕੇ ਆਪਣੀ ਜਿਹੜੀ ਐਡਮਿਸ਼ਨ ਆ ਕਨਫਰਮ ਕਰ ਲੈਣੀ ਆ। ਜਿਹੜੇ ਬੱਚਿਆਂ ਨੇ ਹਜੇ ਤੱਕ, ਇਹ ਗੱਲ ਧਿਆਨ ਨਾਲ ਸੁਣੋ ਮੇਰੀ, ਜਿਨ੍ਹਾਂ ਬੱਚਿਆਂ ਨੇ ਹਜੇ ਤੱਕ ਇਹ ਵੀਡੀਓ ਜਾਂ ਉਹ ਮੈਸੇਜ ਮੇਰਾ ਪੜ੍ਹਨ ਤੋਂ ਲੇਟ ਹੋ ਗਏ, ਜਿਨ੍ਹਾਂ ਨੇ ਹਜੇ ਤੱਕ ਰਜਿਸਟ੍ਰੇਸ਼ਨ ਪੰਜਾਬ ਦੇ ਸਰਕਾਰੀ ਪੋਲੀਟੈਕਨਿਕ ਕਾਲਜ ਵਿੱਚ ਨਹੀਂ ਕਰਵਾਈ। ਮੈਂ ਸਰਕਾਰੀ ਕਿਉਂ ਕਹਿ ਰਿਹਾ? ਕਿਉਂਕਿ ਦੋਸਤੋ, ਸਰਕਾਰੀ ਪੋਲੀਟੈਕਨਿਕ ਕਾਲਜਾਂ ਵਿੱਚ ਅਜੇ ਤੱਕ ਸੀਟਾਂ ਖਾਲੀ ਪਈਆਂ ਆ। ਬੱਚਿਆਂ ਨੂੰ ਜਾਂ ਤਾਂ ਪਤਾ ਨਹੀਂ ਲੱਗਦਾ ਜਾਂ ਮਾਂ-ਬਾਪ ਨੂੰ ਸਮਝ ਨਹੀਂ ਆਉਂਦੀ ਪਈ ਵੀ ਸਰਕਾਰੀ ਕਾਲਜਾਂ ਵਿੱਚ ਸੀਟਾਂ ਅਜੇ ਤੱਕ ਖਾਲੀ ਪਈਆਂ, ਪ੍ਰਾਈਵੇਟ ਦਾ ਅਸੀਂ ਰੁਖ ਕਿਉਂ ਕਰੀਏ। ਅੱਜ ਸਰਕਾਰੀ ਕਾਲਜ ਜਿਹੜਾ ਹੈਗਾ, ਪੋਲੀਟੈਕਨਿਕ ਕਾਲਜ ਸਰਕਾਰੀ ਆ ਜਿਹੜੇ, ਲਗਭਗ ਹਰੇਕ ਜ਼ਿਲ੍ਹੇ ਦੇ ਵਿੱਚ ਖੁੱਲ੍ਹ ਚੁੱਕੇ ਆ। ਸੋ ਸੈਕਿੰਡ ਰਾਊਂਡ ਦੀ ਜਿਹੜੀ ਔਨਲਾਈਨ ਕਾਉਂਸਲਿੰਗ ਹੋਣੀ ਆ, ਉਹ ਜੇ ਹੋਣੀ ਆ, ਉਹਦੇ 'ਚ ਰਜਿਸਟ੍ਰੇਸ਼ਨ ਹੋਣੀ ਆ 23/7 ਤੋਂ ਲੈ ਕੇ 6/8 ਤੱਕ ਹੋਣੀ ਆ ਔਰ ਉਹਦੀ ਜਿਹੜੀ ਚੁਆਇਸ ਫਿਲਿੰਗ ਹੋਣੀ ਆ, ਫਿਰ 1/8 ਤੋਂ ਲੈ ਕੇ 7 ਤੱਕ ਹੋਣੀ ਆ। ਉਹਦਾ ਜਿਹੜਾ ਰਿਜ਼ਲਟ ਆਉਣਾ ਆ, 16/8 ਨੂੰ ਆਉਣਾ ਆ ਔਰ ਡਾਕੂਮੈਂਟ ਵਗੈਰਾ ਵੈਰੀਫਿਕੇਸ਼ਨ ਜਿਹੜੀ ਉਸ ਤੋਂ ਬਾਅਦ ਹੋਣੀ ਆ। ਔਰ ਇਹਦੇ ਵਿੱਚ ਵੀ ਅਗਰ ਕੋਈ ਬੱਚਾ ਰਹਿ ਜਾਂਦਾ, ਜਿਹਨੂੰ ਨਹੀਂ ਮਿਲੀ, ਉਹਨੇ ਆਪਣਾ ਦਿਲ ਨਹੀਂ ਥੋੜ੍ਹਾ ਕਰਨਾ, ਮਨ ਨਹੀਂ ਹਾਰਨਾ, ਉਹਨੇ ਲੱਗਾ ਰਹਿਣਾ। ਤੀਸਰੀ ਕੌਂਸਲਿੰਗ ਫਿਰ ਹੁੰਦੀ ਆ, ਜਿਹੜੀ ਕਿ ਉਹ ਕਾਲਜ ਲੈਵਲ 'ਤੇ ਹੁੰਦੀ ਆ। ਅਗਰ ਅਸੀਂ ਇਹ ਪ੍ਰਣ ਕਰੀਏ ਕਿ ਸਾਨੂੰ ਸੀਟ ਚਾਹੀਦੀ ਚਾਹੀਦਾ, ਤਾਂ ਲਾਸਟ ਤੱਕ ਪਹੁੰਚਦੇ ਪਹੁੰਚਦੇ ਸਾਨੂੰ ਥਰਡ ਰਾਊਂਡ ਤੱਕ ਉਸੇ ਕਾਲਜ ਜਿੱਥੇ ਅਸੀਂ ਚਾਹੁੰਦੇ ਹੁੰਦੇ ਆ, ਉੱਥੇ ਸਾਨੂੰ ਸੀਟ ਜਿਹੜੀ ਉਹ ਮਿਲ ਜਾਂਦੀ ਆ। ਸੋ ਔਨਲਾਈਨ ਕਾਉਂਸਲਿੰਗ ਵਾਸਤੇ ਤੁਸੀਂ punjabtech.com 'ਤੇ ਜਾ ਕੇ ਤੁਸੀਂ ਜਿਹੜਾ ਵਿਜ਼ਿਟ ਕਰਕੇ ਤੁਸੀਂ ਕਾਉਂਸਲਿੰਗ ਕਰ ਸਕਦੇ ਆ। ਅਗਰ ਤੁਸੀਂ ਕਿਸੇ ਕੈਫੇ 'ਤੇ ਜਾ ਕੇ ਕਾਉਂਸਲਿੰਗ ਕਰਨਾ ਚਾਹੁੰਦੇ ਆ, ਤਾਂ ਜ਼ਰੂਰ ਕੈਫੇ 'ਤੇ ਜਾਣ ਤੋਂ ਪਹਿਲਾਂ ਤੁਸੀਂ ਸਾਰਾ ਪੜ੍ਹ ਕੇ ਜਾਓ, ਜੋ ਮੈਂ ਤੁਹਾਨੂੰ ਦੱਸਿਆ ਸਾਰਾ ਉਹਨੂੰ ਸਮਝ ਕੇ ਜਾਓ, ਫਿਰ ਤੁਸੀਂ ਕਾਉਂਸਲਿੰਗ ਜਿਹੜੀ ਕਰਨੀ ਆ। ਵੈਸੇ ਪੰਜਾਬ ਦੇ ਜਿੰਨੇ ਵੀ ਸਰਕਾਰੀ ਕਾਲਜ ਹੈਗੇ ਆ, ਸਰਕਾਰੀ ਪੋਲੀਟੈਕਨਿਕ ਕਾਲਜ ਹੈਗੇ ਆ, ਉਹਨਾਂ ਸਾਰਿਆਂ ਵਿੱਚ ਸਟਾਫ ਤੁਹਾਡੀ ਫ੍ਰੀ ਰਜਿਸਟ੍ਰੇਸ਼ਨ ਕਰਦਾ ਆ, ਫ੍ਰੀ ਤੁਹਾਡੀ ਕਾਉਂਸਲਿੰਗ ਕਰਦਾ ਆ। ਸਟਾਫ ਦੀ ਡਿਊਟੀ ਲੱਗੀ ਹੋਈ ਆ, ਸਟਾਫ ਤੁਹਾਡੀ ਸੇਵਾ ਵਿੱਚ ਹਰ ਵੇਲੇ, ਪੂਰੇ ਪੰਜਾਬ ਦਾ ਸਟਾਫ ਜਿਹੜਾ ਤੁਹਾਡੀ ਸੇਵਾ ਵਿੱਚ ਹਰ ਵੇਲੇ ਹਾਜ਼ਰ ਆ। ਸੋ ਇਹ ਜਿਹੜੀ ਵੀਡੀਓ ਆ, ਮੈਂ ਸਮਝਦਾ ਕਿ ਵੀਡੀਓ ਬਹੁਤ ਇੰਪੋਰਟੈਂਟ ਆ। ਇਹ ਵੀਡੀਓ ਵੀ ਜਿਵੇਂ ਤੁਸੀਂ ਹੋਰ ਵੀਡੀਓ ਵੀ ਮੇਰੀਆਂ share ਕਰਦੇ ਹੋ, ਇਸੇ ਤਰੀਕੇ ਦੇ ਨਾਲ ਤੁਸੀਂ ਆਹ ਜਿਹੜੀ ਅੱਜ ਦੀ ਜਿਹੜੀ ਵੀਡੀਓ ਆ, ਇਹ ਵੀ ਤੁਸੀਂ share ਕਰੋ, ਤਾਂ ਜੋ ਜਿਹੜੇ ਬੱਚੇ ਆ 10ਵੀਂ ਪਾਸ ਜਾਂ 12ਵੀਂ ਪਾਸ ਜਿਹੜੇ ਬੱਚੇ ਹੈ, ਜਿਨ੍ਹਾਂ ਨੇ ਡਿਪਲੋਮਾ ਵਿੱਚ ਐਡਮਿਸ਼ਨ ਲੈਣੀ ਆ, ਉਹ ਗਰੀਬ ਘਰਾਂ ਦੇ ਬੱਚੇ ਆ ਜਾਂ ਅਮੀਰ ਘਰਾਂ ਦੇ ਬੱਚੇ ਆ, ਉਹਨਾਂ ਤੱਕ ਜਿਹੜੀ ਵੀਡੀਓ ਇਹ ਪਹੁੰਚਦੀ ਹੋ ਜਾਵੇ ਜੀ। ਧੰਨਵਾਦ ਜੀ।